ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਅਸੀਂ ਸਪੈਸ਼ਲ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ। ਇਹ ਵੀਡੀਓ ਹੈਗੀ ਹੈ ਸੂਟਾਂ ਦੀ ਤੇ ਇਹ ਹੈਗੇ ਨੇ ਪੰਜਾਬੀ ਸੂਟ ਨੇ ਭੈਣਾਂ ਵਾਸਤੇ। ਮਤਲਬ ਕਿ ਜਿਵੇਂ ਕਿ ਕੋਈ ਵੀ ਗਰਮੀ ਵਿੱਚ ਫੰਕਸ਼ਨ ਵਗੈਰਾ ਆਉਂਦਾ, ਉਹ ਤੇ ਤੁਸੀਂ ਵਧੀਆ ਸੂਟ ਮਤਲਬ ਕਿ ਪਾ ਸਕਦੇ ਹੋ ਇਹ ਸਿਲਾਈ ਕਰਕੇ। ਤੇ ਇਹ ਸੂਟ ਸਿਲਾਈ ਕਰਕੇ ਜੇ ਤੁਸੀਂ ਪਾਓਗੇ, ਤੁਹਾਡਾ ਇਹ ਲੁੱਕ ਹੀ ਬਦਲ ਦੇਣਗੇ ਤੇ ਬਹੁਤ ਹੀ ਘੈਂਟ ਸੂਟ ਨੇ। ਤੇ ਚਲੋ ਜੀ, ਸਟਾਰਟ ਕਰਦੇ ਹਾਂ। ਚਲੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਲੈ ਕੇ ਆਉਂਦੇ ਆ ਸਿਮਰ ਦੇ ਸੂਟ ਨੇ ਜੋ ਹੈਗੇ ਨੇ ਜੀ ਵਿਦ ਦੁਪੱਟੇ ਨਾਲ। ਤੇ ਇਹ ਹੈਗਾ ਜੀ ਟਮਾਟਰੀ ਕਲਰ ਹੈ, ਇਹ ਰੈੱਡ ਟਮਾਟਰੀ ਜਿਹਾ। ਇਹ ਹੋ ਗਈ ਬਾਟਮ ਤੇ ਇਹ ਹੋ ਗਈ ਸ਼ਰਟ, ਇਹ ਹੋ ਗਈ ਸ਼ਰਟ ਨਾਲ ਤੇ ਇਹ ਹੋ ਗਿਆ ਇਹਦਾ ਦੁਪੱਟਾ। ਇਹ ਹੋ ਗਿਆ ਡਬਲ ਸ਼ੇਡ ਦਾ ਦੁਪੱਟਾ ਤੇ ਬਹੁਤ ਸੋਹਣਾ ਕਲਰ ਹੈ ਤੇ ਸੂਟ ਵੀ ਬਹੁਤ ਘੈਂਟ ਹੈ ਤੇ ਪਾਇਆ ਵੀ ਤੁਹਾਡਾ ਬਹੁਤ ਸੋਹਣਾ ਲੱਗੂਗਾ, ਤੁਹਾਡਾ ਲੁੱਕ ਹੀ ਬਦਲ ਦੂ ਇਹ ਸੂਟ। ਮਤਲਬ ਕਿ ਜਦੋਂ ਸਿਲਾਈ ਕਰਾਉਂਗੇ, ਇੰਨੀ ਸੋਹਣੀ ਫਿਟਿੰਗ ਆਉਂਦੀ ਹੈ ਨਾ ਇਹਦੀ ਤੇ ਪਾਇਆ ਹੋਇਆ ਵੀ ਬਹੁਤ ਘੈਂਟ ਲੱਗਦਾ, ਬਹੁਤ ਜ਼ਿਆਦਾ। ਤੇ ਇਹਦਾ ਪ੍ਰਾਈਸ ਹੈਗਾ ਜੀ 1800 ਰੁਪਏ ਇਹਦਾ। ਤੇ ਇਹਦੇ ਵਿੱਚ ਤੁਹਾਨੂੰ ਕਲਰ ਦਿਖਾ ਦਿੰਦੀ ਆ। ਕਲਰ ਇਹਦੇ ਵਿੱਚ ਮਿਲ ਜੂ ਤੁਹਾਨੂੰ ਮਸਟਰਡ ਕਲਰ ਜੀ। ਲਓ ਜੀ, ਇਹ ਹੈਗਾ ਮਸਟਰਡ ਕਲਰ ਤੋਂ। ਇਹ ਹੋ ਗਈ ਸ਼ਰਟ, ਇਹ ਹੋ ਗਈ ਬਾਟਮ ਤੇ ਇਹ ਹੋ ਗਿਆ ਇਹਦਾ ਦੁਪੱਟਾ। ਇਹ ਸਾਈਡਾਂ ਤਾਂ ਇਹ ਹੈਗਾ ਮਸਟਰਡ ਕਲਰ ਦੁਪੱਟੇ ਦਾ ਤੇ ਵਿਚਕਾਰੋਂ ਹੈਗਾ ਇਹਦਾ ਮਰਜੈਂਟਾ ਜਿਹਾ, ਲਾਈਟ ਮਰਜੈਂਟਾ ਜਿਹਾ ਕਲਰ ਆ। ਤੇ ਇਹ ਹੋ ਗਏ, ਬਹੁਤ ਸੋਹਣੇ ਸੂਟ ਨੇ ਜੀ। ਜੇ ਕਿਸੇ ਨੂੰ ਭੈਣ ਨੂੰ ਮੇਰੇ ਸੂਟ ਚਾਹੀਦਾ ਹੋਊਗਾ, ਤੁਹਾਨੂੰ ਅਸੀਂ ਸਕਰੀਨ ਤੇ ਨੰਬਰ ਦੇ ਦੇਵਾਂਗੇ ਤੇ ਤੁਸੀਂ ਆਰਡਰ ਕਰ ਸਕਦੇ ਹੋ। ਤੇ ਇੱਕ ਆ ਗਿਆ ਜੀ ਮਸਲੀਨ ਕਾਟਨ ਦੇ ਦੁਪੱਟੇ ਨਾਲ ਸੂਟ। ਲਓ ਜੀ, ਇਹ ਹੈਗਾ ਆਪਣਾ ਲਾਈਟ ਗ੍ਰੇ ਕਲਰ। ਲਓ ਜੀ, ਇਹ ਹੈਗਾ ਲਾਈਟ ਗ੍ਰੇ ਕਲਰ ਦਾ ਸੂਟ ਤੇ ਬਿਲਕੁਲ ਕਾਟਨ ਦਾ ਸੂਟ ਹੈ। ਇਹ ਦਾ ਸੂਟ ਹੈ ਜੀ ਇਹ ਗ੍ਰੇ ਕਲਰ ਦਾ ਤੇ ਬਹੁਤ ਸੋਹਣਾ ਮਤਲਬ ਕਿ ਇਹਦਾ ਪ੍ਰਿੰਟ ਬਣਿਆ ਹੋਇਆ, ਵੱਡੇ ਵੱਡੇ ਫਲਾਵਰ ਬਣੇ ਹੋਏ ਨੇ ਤੇ ਇਹਦੇ ਇਹ ਫਲਾਵਰ ਬਾਜੂ ਤੇ ਵੀ ਆਉਣਗੇ। ਨੀਚੇ ਲਾਈਨਾਂ ਵਗੈਰਾ ਆ ਗਈਆਂ, ਮਤਲਬ ਕਿ ਜੋ ਆਪਾਂ ਘੇਰਾ ਬਣਾਵਾਂਗੇ ਇਦਾਂ ਲਾਈਨਿੰਗ ਆ ਜੂ ਘੇਰੇ ਤੇ, ਤੇ ਇਦਾਂ ਮੂਹਰੇ ਫਲਾਵਰ ਆਊਗਾ ਤੇ ਲਾਈਟ ਜਿਹਾ ਮਤਲਬ ਕਿ ਸ਼ੈਡੋ ਬਣਾਇਆ ਹੋਇਆ ਫਲਾਵਰ ਦਾ ਉੱਪਰਲੇ ਪਾਸੇ ਗਲੇ ਤੇ, ਤੇ ਇਦਾਂ ਹੀ ਇਹਦੇ ਬੈਕ ਸਾਈਡ ਤੇ ਆਊਗਾ ਜੀ। ਦੇਖੋ, ਇਹ ਹੋ ਗਿਆ। ਬੈਕ ਸਾਈਡ ਵੀ ਬਹੁਤ ਸੋਹਣੀ ਹੈ ਜੀ, ਬਹੁਤ ਘੈਂਟ ਲੱਗਦੀ ਹੈ ਬੈਕ ਸਾਈਡ ਵੀ। ਤੇ ਇਹਦੇ ਨਾਲ ਹੈਗੀ ਹੈ ਪਲੇਨ ਬਾਟਮ।
ਤੇ ਲੋ ਜੀ, ਇਹ ਹੈਗੀ ਆ ਪਲੇਨ ਬਾਟਮ। ਜੇ ਤੁਹਾਨੂੰ ਇਹਦਾ ਦੁਪੱਟਾ ਦਿਖਾਈਏ ਖੋਲ ਕੇ ਨਾ, ਦੁਪੱਟਾ ਹੀ ਬਹੁਤ ਜ਼ਿਆਦਾ ਘੈਂਟ ਹੈ। ਦੇਖੋ, ਇਹ ਹੈਗਾ ਜੀ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਤੇ 2.5 ਮੀਟਰ ਦਾ ਦੁਪੱਟਾ ਹੈ, ਮਸਲੀਨ ਕਾਟਨ ਦਾ ਦੁਪੱਟਾ। ਦੁਪੱਟੇ ਨੂੰ ਹੱਥ ਲਾਏ ਨਾ, ਬਿਲਕੁਲ ਮਲਾਈ ਮਲਾਈ ਵਰਗਾ ਦੁਪੱਟਾ, ਸੌਫਟ ਸੌਫਟ ਪਿਆ ਤੇ ਸੂਟ ਬਹੁਤ ਘੈਂਟ ਲੱਗੂਗਾ। ਸਿਲਾਈ ਕਰਕੇ ਤੁਹਾਡੀ ਲੁੱਕ ਬਦਲ ਦੂਗਾ। ਤੇ ਜਿਸ ਨੇ ਵੀ ਮੇਰੀ ਭੈਣ ਨੇ ਚਾਹੀਦਾ ਹੋਊਗਾ ਤਾਂ ਤੁਸੀਂ ਮੰਗਵਾ ਸਕਦੇ ਹੋ। ਇਹ ਸਿਰਫ ਇੱਕ ਪੀਸ ਰਹਿ ਗਿਆ, ਬਾਕੀ ਸਾਰੇ ਦੇ ਨਾਲ ਦੇ ਵਿਕ ਗਏ ਨੇ। ਜੇ ਕਿਸੇ ਨੂੰ ਚਾਹੀਦੇ ਹੋਣਗੇ ਹੁਣ ਤਾਂ ਆਰਡਰ ਕਰ ਦਿਓ ਤੇ ਅਸੀਂ ਮੰਗਵਾ ਦਾਂਗੇ ਕਹਿ ਕੇ, ਠੀਕ ਹੈ ਨਾ? ਤੇ ਲੋ ਜੀ, ਇਹਦੇ ਨਾਲ ਦੇ ਹੋਰ ਇੱਕ ਆ ਗਿਆ ਆਪਣੇ ਲਵੇ। ਇਹ ਵੀ ਹੈਗਾ ਖਾਦੀ ਕਾਟਨ ਦਾ ਸੂਟ ਹੈ ਇਹ। ਲੋ ਜੀ, ਖਾਦੀ ਕਾਟਨ ਦਾ ਸੂਟ ਹੈ ਇਹ ਤੇ ਇਹ ਹੋਊਗੀ ਇਹਦੀ ਸ਼ਰਟ ਤੇ ਇਹ ਹੋਊਗੀ ਇਹਦੀ ਬਾਟਮ ਪਲੇਨ। 3 ਮੀਟਰ ਕਹਿ ਕੇ ਦਵਾਂਗੇ। ਜਿਹੜੇ ਸੂਟ ਅਸੀਂ ਬਾਟਮ 3 ਮੀਟਰ ਕਹਿ ਕੇ ਦਵਾਂਗੇ, ਉਹ 3 ਮੀਟਰ ਹੀ ਨਿਕਲੂਗੀ। ਤੇ ਇਹ ਹੋ ਗਿਆ ਇਹਦਾ ਦੁਪੱਟਾ। ਇਹਦਾ ਵੀ ਦੁਪੱਟਾ ਮਸਲੀਨ ਕਾਟਨ ਦਾ ਤੇ ਚੀਜ਼ ਪੂਰੀ ਵਧੀਆ, ਐਦਾਂ ਨਹੀਂ ਹੈਗਾ ਕੋਈ ਲਾਂਭੇ ਵਾਲੀ ਗੱਲ ਹੋਊਗੀ। ਤੇ ਸੂਟ ਵੀ ਪਾਏ ਬਹੁਤ ਸੋਹਣੇ ਲੱਗੂਗਾ ਤੇ ਪ੍ਰਿੰਟਡ ਦੁਪੱਟਾ ਤੇ ਇਦਾਂ ਦਾ ਸੂਟ ਬਣ ਕੇ ਤਿਆਰ ਹੋ ਜੂ ਇਹ। ਤੁਸੀਂ ਪਿੱਕ ਦੇਖ ਲਓ, ਇਦਾਂ ਦਾ ਇਹ ਸੂਟ ਬਣ ਕੇ ਤਿਆਰ ਹੋਊਗਾ। ਤੇ ਇਹਦਾ ਪ੍ਰਾਈਸ ਵੀ ਤੁਸੀਂ ਜੇ ਚਾਹੀਦਾ ਹੋਊਗਾ ਤਾਂ ਕਮੈਂਟ ਕਰਕੇ ਦੱਸ ਦਿਓ, ਸਕਰੀਨ ਤੇ ਨੰਬਰ ਦਵਾਂਗੇ ਤੇ ਤੁਸੀਂ ਮੰਗਵਾ ਸਕਦੇ ਹੋ। ਤੇ ਲੋ ਜੀ, ਹੁਣ ਆ ਗਿਆ ਜੀ ਪਿਓਰ ਦੀ ਚੁੰਨੀ ਨਾਲ। ਜੋ ਮੇਰੀਆਂ ਭੈਣਾਂ ਕੁਛ ਕੁ ਪਿਓਰ ਦੀ ਚੁੰਨੀ ਨਾਲ ਪਾਣਾ ਪਸੰਦ ਕਰਦੇ ਨੇ, ਉਹ ਵਾਲਾ ਸੂਟ ਹੈ ਇਹ। ਇਹ ਹੈਗਾ ਲਵੈਂਡਰ ਕਲਰ, ਡਾਰਕ ਲਵੈਂਡਰ ਹੈ ਇਹ। ਉਹ ਤਾਂ ਵੈਸੇ ਪਰਪਲ ਕਲਰ ਲੱਗ ਗਿਆ, ਇਹ ਪਰਪਲ ਹੀ ਹੈ ਜਾਮਨੀ। ਤੇ ਦੇਖੋ ਜੀ, ਹੈਂਡ ਵਰਕਿੰਗ ਦੀ ਕਢਾਈ ਹੈ ਤੇ ਜ਼ਿਆਦੇ ਨਹੀਂ ਹੈਗੀ, ਥੋੜੀ ਉਹ ਆ। ਵੈਸੇ ਤਾਂ ਆਰੀ ਦਾ ਕੰਮ ਕਰਿਆ ਹੋਇਆ ਇਹਦੇ, ਆਰੀ ਦੀ ਕਢਾਈ ਹੈ, ਵਿੱਚ ਹੀ ਹੈਂਡ ਵਰਕ ਦੀ ਕਢਾਈ ਹੈ ਦੇਖੋ। ਤੇ ਹੈਗਾ ਇਹ ਪਰਪਲ ਕਲਰ। ਇਹ ਹੋਊਗਾ ਇਹਦਾ ਫਰੰਟ ਤੇ ਇਹ ਹੋਊਗੀ ਇਹਦੀ ਬੈਕ ਸਾਈਡ। ਇਹ ਹੋਊਗੀ ਇਹਦੀ ਬੈਕ ਸਾਈਡ, ਠੀਕ ਆ। ਤੇ ਨਾਲ ਹੋਊਗੀ ਇਹਦੇ ਪਲੇਨ ਬਾਟਮ, ਪਰਪਲ ਕਲਰ ਦੀ ਬਾਟਮ ਹੋਊਗੀ ਤੇ ਕੱਪੜਾ ਬਹੁਤ ਘੈਂਟ ਹੈ ਤੇ ਕਾਟਨ ਦਾ ਸੂਟ ਆ। ਬਾਹਰ ਅੰਦਰ ਪਾਇਓ ਚਾਹੇ ਘਰ ਵਾਸਤੇ, ਪੂਰਾ ਵਧੀਆ ਕੱਪੜਾ ਹੈ। ਤੇ ਇਹ ਹੋਊਗਾ ਇਹਦਾ ਪਿਓਰ ਦਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣੀ ਡੈਸ਼ ਹੈ ਦੁਪੱਟੇ ਦੀ। ਦੇਖੋ, ਐਦਾਂ ਦੁਪੱਟਾ ਹੋਊਗਾ ਇਹਦਾ। ਤੇ ਜੇ ਕਿਸੇ ਵੀ ਮੇਰੀ ਭੈਣ ਨੂੰ ਚਾਹੀਦਾ ਹੋਊਗਾ ਤਾਂ ਕਮੈਂਟ ਕਰਕੇ ਦੱਸ ਦੇਣਾ। ਇਹਦਾ ਪ੍ਰਾਈਸ ਹੈਗਾ ਜੀ 1000 ਰੁਪਏ ਤੇ ਤੁਹਾਨੂੰ ਸਕਰੀਨ ਤੇ ਨੰਬਰ ਦੇ ਦੇਵਾਂਗੇ ਤੇ ਜਿਸ ਨੇ ਵੀ ਆਰਡਰ ਕਰਨਾ ਉਹ ਕਰ ਸਕਦੇ ਹੋ। ਇਹਦੇ ਵਿੱਚ ਇੱਕ ਤੁਹਾਨੂੰ ਮਿਲੂਗਾ ਬਲੈਕ ਕਲਰ।
ਜੇ ਕਿਸੇ ਨੂੰ ਵੀ ਚਾਹੀਦੇ ਹੋਣਗੇ ਤਾਂ ਜ਼ਰੂਰ ਦੱਸਿਓ। ਤੇ ਲੋ ਜੀ, ਇਹ ਸੀ ਆਪਣੀ ਅੱਜ ਛੋਟੀ ਜੀ ਵੀਡੀਓ, ਬਹੁਤ ਹੀ ਸੋਹਣੇ ਸੋਹਣੇ ਸੂਟਾਂ ਵਾਲੀ ਵੀਡੀਓ ਸੀ ਮੇਰੇ ਭੈਣਾਂ ਵਾਸਤੇ। ਜੇ ਕਿਸੇ ਵੀ ਮੇਰੀ ਭੈਣ ਨੂੰ ਸੂਟ ਚਾਹੀਦਾ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਦੱਸਣਾ ਜਾਂ ਕਾਲ ਕਰ ਲੈਣਾ, WhatsApp ਕਾਲ ਕਰਨਾ। ਤੇ ਚਲੋ ਜੀ, ਲੈ ਕੇ ਆਵਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ। ਤੇ ਇਸੇ ਤਰ੍ਹਾਂ ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।